ਚਲੋ ਜੀ।
ਕੀ ਹਾਲ ਆ ਦੋਸਤੋ? ਮੈਂ ਤੁਹਾਡਾ ਆਪਣਾ ਮੌੜ। ਆ ਲੈ ਕੇ ਚੱਲੇ ਆਪਾਂ ਦਰੱਖ਼ਤ। ਇਹ ਸਾਡਾ ਦੋਸਤ ਹੈਗਾ ਗਗਨ ਜਵਾਹਰਕਿਆਂ ਤੋਂ, ਭਿੰਡੂ, ਭਿੰਡੂ ਵੀ ਕਹਿ ਦਿੰਦੇ ਆ, ਊਂ ਗਗਨ ਆ ਸਾਡੇ ਭਰਾ ਦੇ। ਉਹਦੇ ਘਰ ਨਾ ਬਾਈ ਧੀ ਦੀ ਦਾਤ ਬਖਸ਼ੀ ਆ ਪ੍ਰਮਾਤਮਾ ਨੇ। ਸਾਡੀ ਧੀ ਦਾ ਨਾਂ ਹੈਗਾ ਜਿੰਦ ਕੌਰ। ਉਹਦੇ ਜਨਮ ਲੈਣ ਦੀ ਖੁਸ਼ੀ 'ਚ ਇਹ ਦਰੱਖ਼ਤ ਲਾ ਰਹੇ ਆਂਗੇ। ਸਾਡੇ ਗਗਨ ਕੰਨੀਓਂ ਆ ਬਾਈ ਸਾਰੇ ਦਰੱਖ਼ਤ ਇਹ। ਧੀਆਂ ਵੀ ਮੁੰਡਿਆਂ ਦੇ ਬਰਾਬਰ ਆ ਬਾਈ। ਆਪਾਂ ਕਹਿ ਦਿੰਦੇ ਆ ਕੁੜੀਆਂ, ਕੁੜੀਆਂ ਕਹਿ ਕੇ ਆਪਾਂ ਪਿੱਛੇ ਕਰ ਦਿੰਦੇ ਆਂਗੇ। ਕੁੜੀਆਂ ਬਹੁਤ ਅੱਗੇ ਆ। ਕਿਹੜੇ ਕੰਮ 'ਚ ਕੁੜੀਆਂ ਨਹੀਂ ਅੱਗੇ? ਜਹਾਜ਼ ਕੁੜੀਆਂ ਚਲਾਉਂਦੀਆਂ, ਟ੍ਰੇਨਾਂ ਕੁੜੀਆਂ ਚਲਾਉਂਦੀਆਂ, ਵੱਡੇ ਅਹੁਦਿਆਂ ਤੇ ਕੁੜੀਆਂ ਨੇਗੀਆਂ, ਵੱਡੀਆਂ ਵੱਡੀਆਂ ਕੁਰਸੀਆਂ ਤੇ ਵੱਡੇ IPS ਅਫਸਰ, PPS ਅਫਸਰ ਕੁੜੀਆਂ ਨੇ ਬਾਈ। ਇਹ ਸਾਡਾ ਜਿਹੜਾ ਦਰੱਖ਼ਤ ਲਾਉਣ ਦਾ ਬਣਿਆ ਸਬੱਬ ਸਾਡੀ ਧੀ ਜਿੰਦ ਕੌਰ ਕਰਕੇ ਬਣਿਆ ਗਾ ਬਾਈ। ਸਾਰੇ ਭਰਾ ਵੀਡੀਓ ਨੂੰ ਸ਼ੇਅਰ ਕਰਿਓ, ਫੋਲੋ ਕਰਿਓ ਤੇ ਸਾਡੀ ਧੀ ਵਾਸਤੇ ਦੋ ਕਮੈਂਟ ਜ਼ਰੂਰ ਲਿਖਿਓ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।